BIBI JAGIR KAUR ਦੇ Vigilance ਦੇ ਛਾਪੇ ਤੋਂ BIBI JAGIR KAUR ਨੇ ਚੱਕਿਆ ਪਰਦਾ, ਆਖ ਦਿੱਤੀਆਂ ਆ ਗੱਲਾਂ। ਕਿਹਾ BIBI JAGIR KAUR ਦੇ Vigilance ਦੇ ਛਾਪੇ ਬਾਰੇ ਜੇ ਤੁਹਾਨੂੰ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਜਲੰਧਰ Vigilance ਦੇ ਐਸਐਸਪੀ ਨੂੰ ਫੋਨ ਕਰਕੇ ਪਤਾ ਕਰ ਸਕਦੇ ਹੋ। ਪੱਤਰਕਾਰਾਂ ਨੂੰ ਵੀ ਲਿਆ ਆੜੇ ਹੱਥੀਂ। ਆਓ ਸੁਣਦੇ ਹਾਂ BIBI JAGIR KAUR ਨੇ ਕੀ ਆਖਿਆ ਆਪਣੇ Vigilance ਦੇ ਛਾਪੇ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਗਾਤਾਰ ਬਹੁਤ ਸਾਰੇ ਚੈਨਲਾਂ ਵਾਲਿਆਂ ਦੀ ਤੇ ਬਹੁਤ ਸਾਰੇ ਅਖਬਾਰਾਂ ਵਾਲਿਆਂ ਦੇ ਮੈਨੂੰ ਟੈਲੀਫੋਨ ਆ ਰਹੇ ਕਿ ਕੱਲ ਜਿਹੜੀ ਅੱਜ ਕੋਈ ਖਬਰ ਨਿਰਆਧਾਰਤ ਅਤੇ ਬੇਬੁਨਿਆਦ ਫਲੈਸ਼ ਹੋਈ ਹੈ, ਉਹਦੇ ਸੰਬੰਧ ਵਿੱਚ ਪੁੱਛ ਰਹੇ। ਮੈਨੂੰ ਬੜਾ ਅਫਸੋਸ ਹੈ ਕਿ ਕੁਝ ਪੱਤਰਕਾਰ ਇੰਨੀ ਘਟੀਆ ਪੱਤਰਕਾਰੀ ਤੋਂ ਉਧਰ ਜਾਂਦੇ ਹੈ ਕਿ ਇਹੋ ਜਿਹੀਆਂ ਖਬਰਾਂ ਅਫਵਾਹਾਂ ਦੇ ਰੂਪ ਵਿੱਚ ਫੈਲਾ ਦਿੰਦੇ ਹੈ ਕਿ ਸਾਰੇ ਮੀਡੀਆ ਨੂੰ ਹਲਚਲ ਪੈਦਾ ਹੋ ਜਾਂਦੀ ਹੈ ਔਰ ਸਾਰੇ ਜਿਹੜੇ ਪੰਜਾਬ ਦੇ ਲੋਕ ਉਹ ਪਰੇਸ਼ਾਨ ਹੋ ਜਾਂਦੇ ਆ, ਜਾਂ ਜਿਹੜੇ ਕੋਈ ਸਾਡੇ ਜਾਣੂ ਹੁੰਦੇ ਆ ਉਹ ਵੀ ਇੱਕਦਮ ਹਲਚਲ ਉਹਨਾਂ 'ਚ ਪੈਦਾ ਹੋ ਜਾਂਦੀ ਹੈ। ਖਬਰ ਜਿਹੜੀ ਫਲੈਸ਼ ਹੋਈ ਹੈ ਕਿ Vigilance ਨੇ ਕੱਲ ਰੇਡ ਕੀਤਾ ਇਸ ਮੇਰੇ ਰੈਜ਼ੀਡੈਂਸ ਤੇ ਜਾਂ ਮੇਰੇ ਘਰ ਵਿੱਚ, ਬਿਲਕੁਲ ਬੇਬੁਨਿਆਦ ਤੇ ਨਿਰਆਧਾਰਤ ਤੇ ਗਲਤ ਖਬਰ ਹੈ। ਨਾ ਕੋਈ Vigilance ਦਾ ਕੋਈ ਅਧਿਕਾਰੀ ਮੈਨੂੰ ਮਿਲਣ ਆਇਆ, ਨਾ ਕੋਈ ਇੱਥੇ ਰੇਡ ਹੋਈ। ਜੇ ਰੇਡ ਹੀ ਨਹੀਂ ਹੋਈ ਤੇ ਸਮਾਨ ਕਿੱਥੋਂ ਚੱਕਣਗੇ, ਇੱਥੋਂ ਕਿੱਥੋਂ ਕਿੱਦਾਂ ਟੈਲੀਫੋਨ ਲੈ ਜਾਣਗੇ ਤੇ ਕਿੱਦਾਂ ਕੋਈ ਕੰਪਿਊਟਰ ਚੈੱਕ ਕਰ ਲੇਗਾ। ਸੋ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦੀ ਹਾਂ ਕਿ ਮੇਰੇ ਅੱਜ ਤੱਕ ਕੋਈ Vigilance ਵਿੱਚ ਨਾ ਕੋਈ ਸ਼ਿਕਾਇਤ ਹੈ, ਨਾ ਕੋਈ ਅਧਿਕਾਰੀ ਇੱਥੇ ਆਇਆ, ਨਾ ਕੋਈ ਕਿਸੇ ਨੇ ਇੱਥੇ ਰੇਡ ਕੀਤੀ ਹੈ। ਜੇ ਕਿਸੇ ਨੇ ਸਪਸ਼ਟ ਕਰਨਾ ਹੋਵੇ ਤੇ Vigilance ਵਾਲੇ ਐਸਐਸਪੀ ਸਾਹਿਬ ਜਲੰਧਰ ਬੈਠੇ ਹੈ ਜਾਂ ਕੋਈ ਉੱਪਰਲੇ ਅਧਿਕਾਰੀ ਹੈ, ਉਹਨਾਂ ਤੋਂ ਸਪਸ਼ਟ ਕਰ ਲਓ। ਸੋ ਇੰਨੀਆਂ ਝੂਠੀਆਂ ਖਬਰਾਂ ਨਾ ਉਡਾਓ ਤਾਂ ਜੋ ਸਾਰੀ ਸੰਗਤ ਵਿੱਚ ਬੇਚੈਨੀ ਪੈਦਾ ਹੋਈ ਹੈ, ਸਾਰੇ ਇਲਾਕੇ 'ਚ ਹੀ ਨਹੀਂ ਪੂਰੇ ਪੰਜਾਬ ਤੋਂ ਬਹੁਤ ਸਾਰੇ ਲੋਕਾਂ ਦੇ ਮੈਨੂੰ ਟੈਲੀਫੋਨ ਆ ਰਹੇ ਹੈ ਔਰ ਬੜੇ ਹੈਰਾਨੀ।
ਸੋ ਇਹ ਝੂਠੀਆਂ ਖਬਰਾਂ, ਝੂਠੀਆਂ ਅਫਵਾਹਾਂ ਉਡਾਉਣੀਆਂ, ਮੈਂ ਸਮਝਦੀ ਹਾਂ ਕਿ ਇਹ ਲੋਕਾਂ ਦੀ ਮਾਨਸਿਕਤਾ ਨੂੰ ਉਖੇੜਦੀਆਂ ਹਨ। ਸੋ ਭਾਵੇਂ ਮੈਨੂੰ ਇਸ ਗੱਲ ਦੀ ਕੋਈ ਚਿੰਤਾ ਨਹੀਂ, ਕਿਉਂਕਿ ਮੇਰੇ ਤੇ ਕੋਈ ਸ਼ਿਕਾਇਤ ਹੀ ਨਹੀਂ। ਜਦ ਤੱਕ ਮੇਰੀ ਸ਼ਿਕਾਇਤ ਹੀ ਨਹੀਂ ਕਿਸੇ Vigilance ਵਿੱਚ, ਜੇ ਮੈਂ ਇੱਕ ਇਹ ਵੀ ਕਹਿੰਦੀ ਹਾਂ ਸੰਗਤ ਨੂੰ ਕਿ ਇੱਕ ਮਰਲਾ ਵੀ ਕੋਈ ਜਗ੍ਹਾ ਦਾ ਕਿਸੇ ਦਾ ਮੈਂ ਕਬਜ਼ਾ ਕੀਤਾ ਹੋਵੇ ਤੇ ਮੈਂ ਦੇਣਦਾਰ ਹੋਵਾਂਗੀ। ਮੇਰਾ ਕੋਈ ਕਬਜ਼ਾ ਨਹੀਂ ਕਿਸੇ ਤੇ, ਨਾ ਮੈਂ ਕੀਤਾ ਹੀ ਹੈ। ਮੈਨੂੰ ਬੜੀ ਸੈਟਿਸਫੈਕਸ਼ਨ ਹੈ। ਮੈਂ ਬਾਬਾ ਜੀ ਦੇ ਸਥਾਨ ਦੇ ਉੱਤੇ ਆਪਣੀ ਸਧਾਰਨ ਜ਼ਿੰਦਗੀ ਜਿਉ ਰਹੀ ਹਾਂ ਔਰ ਗੁਰੂ ਪਾਤਸ਼ਾਹ ਦੇ ਹੁਕਮ ਵਿੱਚ ਰਹਿ ਕੇ ਆਪਣਾ ਜੀਵਨ ਬਤੀਤ ਕਰ ਰਹੀ ਹਾਂ। ਕੋਈ ਚਿੰਤਾ ਨਾ ਕਰੋ। ਮੀਡੀਆ ਵਾਲਿਆਂ ਨੂੰ ਬੇਨਤੀ ਹੈ ਕਿ ਤੁਸੀਂ ਸਾਰੀ ਇਹ ਖਬਰ ਨੂੰ ਬੇਬੁਨਿਆਦ ਸਮਝ ਕੇ ਅੱਗੋਂ ਐਵੇਂ ਅਖਬਾਰਾਂ ਦੇ ਵਿੱਚ ਖਬਰਾਂ ਨਾ ਫੈਲਾਓ, ਤਾਂ ਜੋ ਇਹ ਲੋਕਾਂ ਵਿੱਚ ਬੇਚੈਨੀ ਨਾ ਪੈਦਾ ਕਰ ਸਕਣ। ਸੋ ਸਾਰੀ ਸੰਗਤ ਨੂੰ ਬੇਨਤੀ ਹੈ, ਬਿਲਕੁਲ ਚਿੰਤਾ ਨਾ ਕਰੋ। ਇੱਥੇ ਕਿਸੇ ਕਿਸਮ ਦੀ ਕੋਈ Vigilance ਵੱਲੋਂ ਜਾਂ ਕਿਸੇ ਅਧਿਕਾਰੀਆਂ ਵੱਲੋਂ ਕੋਈ ਕਿਸੇ ਕਿਸਮ ਦੀ ਨਾ ਕੋਈ ਇੱਥੇ ਆਇਆ ਹੀ ਹੈ, ਨਾ ਕੋਈ ਪੁੱਛਗਿੱਛ ਕੀਤੀ ਹੈ। ਬਿਲਕੁਲ ਬੇਫਿਕਰ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।